ਅਮਨਦੀਪ ਕੌਰ ਥਾਰ ਵਾਲੀ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਹੋਣ ਦੀ ਥਾਂ ਦੇ ਉੱਤੇ ਲਗਾਤਾਰ ਵਾਧਾ ਹੋਈ ਜਾਂਦਾ ਤੇ ਮੇਰਾ ਨਹੀਂ ਖਿਆਲ ਕਿ ਇਹਦੇ 'ਚ ਕਟੌਤੀ ਹੋਣੀ ਆ, ਸ਼ਾਇਦ ਇਹਦੇ ਵਿੱਚ ਕਾਫੀ ਹੋਰ ਵਾਧਾ ਹੋਣ ਦੀ ਆਸ ਆ, ਕਿਉਂਕਿ ਅਦਾਲਤ ਦੇ ਵੱਲੋਂ ਦੋਸ਼ ਤੈਅ ਕਰ ਦਿੱਤੇ ਗਏ ਆ ਇਸ ਮਾਮਲੇ ਦੇ ਵਿੱਚ ਕਿ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਈ ਹੈ। ਅਗਲੀ ਸੁਣਵਾਈ ਹੁਣ 21 ਜਨਵਰੀ ਨੂੰ ਹੋਣੀ ਆ। ਬਠਿੰਡੇ ਦੀ ਅਦਾਲਤ ਦੇ ਵਿੱਚ ਕੇਸ ਚੱਲਦਾ। ਵਿਜੀਲੈਂਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ, ਉਸ ਤੋਂ ਪਹਿਲਾਂ ਕਥਿਤ ਤੌਰ ਦੇ ਉੱਤੇ ਨਸ਼ੇ ਸਮੇਤ ਫੜੇ ਜਾਣ ਦਾ। ਉਹਦੇ ਵਿੱਚ ਜ਼ਮਾਨਤ ਮਿਲ ਗਈ, ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਰਹੀ। ਹੁਣ ਉਹਨੂੰ ਜ਼ਮਾਨਤ ਮਿਲੀ ਹੈ ਤੇ ਹੁਣ ਨਵੀਂ ਖਬਰ ਆ ਗਈ ਕਿ ਅਦਾਲਤ ਨੇ ਦੋਸ਼ ਤੈਅ ਕਰ ਦਿੱਤੇ ਹਨ। ਅਦਾਲਤ ਦੇ ਵੱਲੋਂ ਦੋਸ਼ ਤੈਅ ਕੀਤੇ ਜਾਣ ਤੋਂ ਬਾਅਦ ਕੇਸ ਦੀ ਅਗਲੀ ਪ੍ਰਕਿਰਿਆ ਅੱਗੇ ਤੋਂ ਅੱਗੇ ਵਧਣੀ ਆ। ਅਗਲੀ ਗੱਲ ਇਹ ਆ ਕਿ ਵਿਜੀਲੈਂਸ ਬਿਊਰੋ ਨੇ ਜਦੋਂ ਪੜਤਾਲ ਕੀਤੀ ਆ ਤਾਂ ਪਿਛਲੇ ਕੁਝ ਵਰ੍ਹਿਆਂ ਦੇ ਵਿੱਚ ਕੁੱਲ ਉਹਦੀ ਆਮਦਨ ਤੇ ਆਮਦਨ ਤੋਂ ਕਾਫੀ ਵੱਧ ਖਰਚਾ ਹੋਇਆ। ਸੋ ਇਹ ਜਿਹੜਾ ਗੈਪ ਆ, ਇਹ ਜਿਹੜਾ ਖੱਪਾ, ਇਹ ਕਿਵੇਂ ਭਰ ਕੇ ਦਿਖਾਊ ਅਮਨਦੀਪ ਕੌਰ ਜਾਂ ਉਹਦੇ ਵਕੀਲ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਜੇ ਮੰਨ ਲਓ ਤੁਹਾਡੇ ਕੋਲੇ ਆਮਦਨ ਤੁਹਾਡੀ ਹੈਗੀ ਜੀ ਸਾਲ ਦੀ 10 ਲੱਖ ਰੁਪਈਆ ਤੇ ਖਰਚ ਤੁਸੀਂ ਕਰਦੇ 15 ਲੱਖ ਰੁਪਈਆ, ਫਿਰ ਤੁਸੀਂ ਦਿਖਾਓਗੇ ਤਾਂ ਸਹੀ ਨਾ ਕਿ ਭਾਈ ਆਹ 5 ਲੱਖ ਰੁਪਈਆ ਮੇਰੇ ਕੋਲ ਕਿੱਥੋਂ ਆਇਆ ਤੇ ਜਿਹੜਾ 5 ਲੱਖ ਆਇਆ ਉਹਦਾ ਵਸੀਲਾ ਆ ਤੇ ਉਹਦਾ ਟੈਕਸ ਆ। ਸੋ ਜੇਕਰ ਆਹ ਕੁਝ ਨਾ ਦਿਖਾ ਸਕੀ, ਇਹ ਕੁਝ ਨਾ ਸਾਬਤ ਕਰ ਸਕੀ ਥਾਰ ਵਾਲੀ ਅਮਨਦੀਪ ਕੌਰ, ਤੇ ਫਿਰ ਆਉਂਦੇ ਸਮੇਂ ਦੇ ਵਿੱਚ ਉਹਦੀਆਂ ਮੁਸ਼ਕਲਾਂ ਦੇ ਵਿੱਚ ਹੋਰ ਵਾਧਾ ਹੋ ਜਾਣਾ। ਪੰਜਾਬ ਪੁਲਿਸ ਦੇ ਵਿੱਚ ਉਹਨਾਂ ਕਰਮਚਾਰੀਆਂ ਦੀ, ਉਹਨਾਂ ਅਧਿਕਾਰੀਆਂ ਦੀ ਕਮੀ ਨਹੀਂ ਜਿਨ੍ਹਾਂ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਇਹੋ ਜਿਹੇ ਦੋਸ਼ ਲੱਗੇ, ਜਿਨ੍ਹਾਂ ਦੇ ਬਾਰੇ ਜ਼ਿਕਰ ਕਰਦਿਆਂ ਕਈ ਵਾਰੀ ਖੁਦ ਨੂੰ ਸੰਗ ਆਉਂਦੀ ਆ ਕਿ ਭਾਈ ਇਹਨਾਂ ਦੇ ਬਾਰੇ ਆਹ ਵੀ ਕੀ ਕਹੀਏ। ਹੁਣ ਇਹ ਗੱਲ ਕਹਿ ਕੇ ਤਾਂ ਇਉਂ ਲੱਗਦਾ ਵੀ ਭਾਈ ਆਪਦੀ ਬੇਇੱਜ਼ਤੀ ਆ, ਕਿਉਂਕਿ ਪੰਜਾਬ ਪੁਲਿਸ ਦੇ ਉੱਤੇ ਅਸੀਂ ਮਾਣ ਬਹੁਤ ਕਰਦੇ ਹਾਂ, ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੁਝ ਇੱਕ ਪੁਲਿਸ ਕਰਮਚਾਰੀ ਤੇ ਅਧਿਕਾਰੀ ਚੰਗੇ ਵੀ ਆ, ਪਰ ਜਿਹਦਾ ਪਤਾ ਲੱਗ ਜਾਂਦਾ ਖਬਰ ਉਹਦੀ ਬਣਦੀ ਆ। ਬਹੁਤ ਸਾਰੇ ਹੋਰ ਵੀ ਐਸੇ ਮੁਲਾਜ਼ਮ ਹਨ, ਅਧਿਕਾਰੀ ਹਨ ਜਿਨ੍ਹਾਂ ਦੀਆਂ ਖਬਰਾਂ ਬਣੀਆਂ ਨਹੀਂ ਜਾਂ ਜਿਹੜੇ ਬਚ ਨਿਕਲੇ। ਅਮਨਦੀਪ ਕੌਰ ਦੀ ਥਾਰ ਦੀ ਚਰਚਾ, ਅਮਨਦੀਪ ਕੌਰ ਦੀ ਰੀਲਾਂ ਦੀ ਚਰਚਾ, ਅਮਨਦੀਪ ਕੌਰ ਦੇ ਇੰਸਟਾਗ੍ਰਾਮ ਦੀ ਚਰਚਾ, ਅਮਨਦੀਪ ਕੌਰ ਦੇ ਆਪਣੇ ਸੁਭਾਅ ਦੀ ਚਰਚਾ ਜਾਂ ਉਹਦੇ ਵੱਲੋਂ ਜਿਹੜੀ ਜਦੋਂ ਫੜਿਆ ਗਿਆ ਸੀਗਾ ਨਸ਼ੀਲਾ ਪਦਾਰਥ ਉਹਦੀ ਚਰਚਾ, ਇਹ ਖਬਰਾਂ ਬਹੁਤ ਵੱਡੀਆਂ ਬਣੀਆਂ। ਪਰ ਬਹੁਤ ਸਾਰੇ ਪੁਲਿਸ ਕਰਮਚਾਰੀ ਤੇ ਅਧਿਕਾਰੀ ਇਹੋ ਜਿਹਾ ਕੰਮ ਸਮੇਂ-ਸਮੇਂ ਤੇ ਕਰਦੇ ਰਹੇ ਆ, ਜਿਨ੍ਹਾਂ ਦੇ ਵਿੱਚੋਂ ਕਈਆਂ ਦੀਆਂ ਖਬਰਾਂ ਆਈਆਂ ਤੇ ਕਈਆਂ ਦੀਆਂ ਰਹਿ ਗਈਆਂ। ਅਮਨਦੀਪ ਕੌਰ ਦੀ ਇੱਕ ਹੋਰ ਖਬਰ ਆ ਗਈ, ਇੱਕ ਨਵਾਂ ਵਿਵਾਦ ਹੋਰ ਛਿੜ ਪਿਆ, ਕਿਉਂਕਿ ਬਲਵਿੰਦਰ ਸਿੰਘ ਜਿਹੜਾ ਕਿ ਅਮਨਦੀਪ ਕੌਰ ਦੇ ਸੰਪਰਕ ਦੇ ਵਿੱਚ ਆ, ਉਹ ਬਲਵਿੰਦਰ ਸਿੰਘ ਜਿਹੜਾ ਕਿ ਐਂਬੂਲੈਂਸ ਚਲਾਉਂਦਾ, ਜਿਹਦੇ ਨਾਲ ਮਿਲ ਕੇ ਕਥਿਤ ਤੌਰ ਦੇ ਉੱਤੇ ਨਸ਼ੇ ਦਾ ਕਾਰੋਬਾਰ ਕੀਤਾ ਜਾਂਦਾ ਸੀ, ਜਿਵੇਂ ਕਿ ਮੀਡੀਆ ਦੇ ਵਿੱਚ ਖਬਰਾਂ ਆਈਆਂ, ਉਸ ਬਲਵਿੰਦਰ ਸਿੰਘ ਦੀ ਧਰਮ ਪਤਨੀ ਗੁਰਮੀਤ ਕੌਰ ਦੇ ਵੱਲੋਂ ਇਹ ਦੋਸ਼ ਲਾਏ ਗਏ ਆ ਕਿ ਇਹਨਾਂ ਦੋਹਾਂ ਨੇ ਆਪਸ ਦੇ ਵਿੱਚ ਵਿਆਹ ਕਰਵਾ ਲਿਆ। ਉਹਨੇ ਇਹ ਗੱਲ ਕਹੀ ਹੈ ਕਿ ਗੁਰਦੁਆਰੇ ਦਾ ਸਰਟੀਫਿਕੇਟ ਵੀ ਮੇਰੇ ਕੋਲ ਆ, ਗੁਰਦੁਆਰੇ ਦੇ ਭਾਈ ਨੇ ਵੀ ਜਾਣਕਾਰੀ ਦਿੱਤੀ ਆ ਵੀ ਇੱਥੇ ਅਮਨਦੀਪ ਕੌਰ ਤੇ ਬਲਵਿੰਦਰ ਸਿੰਘ ਆਏ ਸੀ ਵਿਆਹ ਕਰਵਾਉਣ ਦੇ ਲਈ, ਤੇ ਬਲਵਿੰਦਰ ਸਿੰਘ ਨੇ ਹਲਫੀਆ ਬਿਆਨ ਦਿੱਤਾ ਜੀ ਕਿ ਮੈਂ ਤਾਂ ਕੁਆਰਾ ਹਾਂ। ਉਹ ਕਹਿੰਦੇ ਜੀ ਅਸੀਂ ਤਾਂ ਇਸ ਕਰਕੇ ਵਿਆਹ ਕਰਵਾਤਾ।
ਸੋ ਹੁਣ ਇਹ ਵੀ ਸ਼ਿਕਾਇਤ ਚਲੀ ਗਈ ਆ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਕੋਲ ਵੀ ਭਾਈ ਇਹਨਾਂ ਨੇ ਪਹਿਲੇ ਵਿਆਹ ਦੇ ਚੱਲਦਿਆਂ ਦੂਜਾ ਵਿਆਹ ਕਰਵਾਇਆ ਤੇ ਅਮਨਦੀਪ ਕੌਰ ਤੇ ਬਲਵਿੰਦਰ ਸਿੰਘ ਇੱਕ ਹੋ ਗਏ ਆ। ਜੇ ਗੁਰਮੀਤ ਕੌਰ ਦੇ ਵੱਲੋਂ ਲਾਏ ਗਏ ਇਹ ਦੋਸ਼ ਸੱਚ ਨਿਕਲੇ ਤਾਂ ਅਮਨਦੀਪ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਰ ਹੋ ਜਾਣਾ। ਬਲਵਿੰਦਰ ਦਾ ਚਲੋ ਵਧੇ ਜਾਂ ਨਾ ਵਧੇ ਕੋਈ ਮਸਲਾ, ਜਾਂ ਘਟੇ ਜਾਂ ਨਾ ਘਟੇ ਮਸਲਾ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਪੰਜਾਬ ਪੁਲਿਸ ਇੰਨੇ ਵਿਵਾਦ ਸਹੇੜਦੀ ਕਿਉਂ ਆ? ਤੇ ਪੰਜਾਬ ਪੁਲਿਸ ਜਿਹੜੀ ਕਿ ਕੱਲੀ ਕੱਲੀ ਗੱਲ ਦੇ ਬਾਰੇ ਜਾਣਦੀ ਆ ਵੀ ਭਾਈ ਇਹਦਾ ਆਹ ਨੁਕਸਾਨ ਆ, ਇਹਦੇ ਨਾਲ ਆਹ ਧਾਰਾ ਜੁੜਦੀ ਆ, ਇਹਦੇ ਨਾਲ ਕਾਨੂੰਨੀ ਕਾਰਵਾਈ ਆ, ਉਹ ਸਾਰਾ ਕੁਝ ਦਾਅ ਦੇ ਉੱਤੇ ਲਾ ਕੇ, ਆਪਣੀ ਇੱਜ਼ਤ ਆਪਣਾ ਸਨਮਾਨ ਦਾਅ ਦੇ ਉੱਤੇ ਲਾ ਕੇ ਆਹ ਕੁਝ ਕਿਉਂ ਕਰਦੇ ਆ? ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਕੁਰਬਲ ਕੁਰਬਲ ਕਰਦੇ ਆ। ਇਧਰਲੇ ਪਾਸੇ ਅਮਨਦੀਪ ਕੌਰ ਦੇ ਚਰਚੇ, ਉਧਰਲੇ ਪਾਸੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਚਰਚੇ। ਹਰਚਰਨ ਸਿੰਘ ਭੁੱਲਰ ਦੇ ਕੇਸ ਦੇ ਵਿੱਚ ਪਤਾ ਲੱਗਾ ਜੀ ਸੀਬੀਆਈ ਨੇ ਸੀਬੀਆਈ ਦੀ ਵਿਸ਼ੇਸ਼ ਕੋਰਟ ਦੇ ਵਿੱਚ 300 ਸਫ਼ਿਆਂ ਦੀ ਚਾਰਜ ਸ਼ੀਟ ਦਾਖਲ ਕਰਤੀ ਆ। ਕਹਿੰਦੇ ਵੀ ਕਿਰਸ਼ਾਨੂ ਦੇ ਬਾਰੇ ਵੀ ਤੇ ਡੀਆਈਜੀ ਭੁੱਲਰ ਦੇ ਬਾਰੇ ਵੀ ਬਹੁਤ ਸਾਰੇ ਉਹਦੇ ਵਿੱਚ ਖੁਲਾਸੇ ਆ। ਜਿਹੜੀ ਕਿਰਸ਼ਾਨੂ ਦੇ ਘਰ ਦੇ ਵਿੱਚੋਂ ਡਾਇਰੀ ਮਿਲੀ ਆ, ਜਿਹਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਂ, ਪਤੇ ਤੇ ਬੜਾ ਕੁਝ ਹੋਰ ਆ, ਉਹ ਵੀ ਚਾਰਜ ਸ਼ੀਟ ਦੇ ਵਿੱਚ ਸ਼ਾਮਲ ਕੀਤਾ ਗਿਆ। ਡੀਆਈਜੀ ਭੁੱਲਰ ਨੂੰ ਆਉਂਦੇ ਸਮੇਂ ਦੇ ਵਿੱਚ ਅੰਤਰਿਮ ਜ਼ਮਾਨਤ ਮਿਲੂ ਕਿ ਨਹੀਂ ਮਿਲੂ, ਇਹ ਵਕਤ ਨੇ ਬਿਆਨ ਕਰਨਾ। ਪਰ ਲੰਘੇ ਕੱਲ ਮਾਣਯੋਗ ਅਦਾਲਤ ਨੇ ਗੱਲ ਕਹੀ ਆ ਕਿ ਭਾਈ ਐਵੇਂ ਇੰਨੀ ਛੇਤੀ ਇਹ ਕੁਝ ਨਹੀਂ ਹੋ ਸਕਦਾ ਜ਼ਮਾਨਤ ਦੇ ਰੂਪ ਦੇ ਵਿੱਚ, ਐਵੇਂ ਹੋਣਾ ਵੀ ਨਹੀਂ ਚਾਹੀਦਾ ਜ਼ਮਾਨਤ ਦੇ ਰੂਪ ਦੇ ਵਿੱਚ। ਯਾਨੀ ਕਿ ਇੱਕ ਪਾਸੇ ਜੇ ਅਮਨਦੀਪ ਦੀਆਂ ਖਬਰਾਂ ਆਉਂਦੀਆਂ, ਦੂਜੇ ਪਾਸੇ ਭੁੱਲਰ ਦੀਆਂ ਖਬਰਾਂ ਵੀ ਆਉਂਦੀਆਂ। ਇੱਧਰ ਵੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਰੌਲਾ ਤੇ ਉਧਰ ਵੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਰੌਲਾ। ਇੱਧਰ ਵੀ ਕੇਸ ਚੱਲ ਰਿਹਾ ਤੇ ਉਧਰ ਵੀ ਕੇਸ ਚੱਲ ਰਿਹਾ। ਇੱਧਰ ਵੀ ਪੁਲਿਸ ਨੇ ਪੁਲਿਸ ਤੇ ਕਾਰਵਾਈ ਕੀਤੀ ਆ, ਉਧਰ ਸੀਬੀਆਈ ਨੇ ਕਾਰਵਾਈ ਕੀਤੀ ਆ। ਉਧਰ ਪੁਲਿਸ ਪੁਲਿਸ ਨੂੰ ਕਈ ਤਰ੍ਹਾਂ ਦੇ ਬਚਾਉਣ ਦੀਆਂ ਕੋਸ਼ਿਸ਼ਾਂ ਵੀ ਕਰਦੀ ਹੈ, ਇਹ ਵੀ ਖਬਰਾਂ ਆਉਂਦੀਆਂ। ਯਾਨੀ ਕਿ ਪੰਜਾਬ ਦੇ ਵਿੱਚ ਆਹ ਕੁਝ ਹੀ ਹੈ। ਮੈਂ ਕਦੇ-ਕਦੇ ਸੋਚਦਾ ਵੀ ਜਦੋਂ ਪੁਲਿਸ ਦੀਆਂ ਖਬਰਾਂ ਵੀ ਆਮ ਲੋਕਾਂ ਵਾਂਗੂ ਆਉਂਦੀਆਂ ਤੇ ਫਿਰ ਇਸੇ ਕਰਕੇ ਤਾਂ ਨਹੀਂ ਕਿਤੇ ਵੀ ਆਮ ਲੋਕਾਂ ਦਾ ਪੁਲਿਸ ਦੇ ਪ੍ਰਤੀ ਰੁਝਾਨ, ਝੁਕਾਅ, ਡਰ ਜਾਂ ਆਪਾਂ ਕੋਈ ਗਲਤ ਕੰਮ ਨਹੀਂ ਕਰਨਾ, ਇਸ ਗੱਲ ਦਾ ਜਿਹੜਾ ਮਸਲਾ ਉਹ ਘਟ ਗਿਆ। ਕਿਤੇ ਇਹੀ ਤਾਂ ਨਹੀਂ ਕਾਰਨ ਵੀ ਕਾਨੂੰਨ ਤੋਂ ਲੋਕ ਡਰਨਾ ਘਟਾ ਚੁੱਕੇ ਆ। ਨਿੱਤ ਪੰਜਾਬ ਦੇ ਵਿੱਚ ਚੱਲਦੀ ਗੋਲੀ, ਨਿੱਤ ਵੱਜਦੀਆਂ ਠੱਗੀਆਂ, ਨਿੱਤ ਹੁੰਦੀਆਂ ਲੁੱਟਾਂ ਖੋਹਾਂ, ਨਿੱਤ ਇੱਥੇ ਇਨਸਾਨੀਅਤ ਨੂੰ ਛਿੱਕੇ ਤੇ ਟੰਗਿਆ ਜਾਣਾ, ਕਿਤੇ ਇਹਦੇ ਪਿੱਛੇ ਇਹੀ ਤਾਂ ਨਹੀਂ ਕਾਰਨ ਵੀ ਪੁਲਿਸ ਆਪ ਇਹੋ ਜਿਹੀ ਬਣ ਚੁੱਕੀ ਆ ਜਿਹਦੇ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਹੁਣ ਤਾਂ ਸਾਡੇ ਵਰਗੀ ਆ, ਸਾਨੂੰ ਕੀ ਫਰਕ ਪੈਂਦਾ। ਸਾਰੀ ਪੁਲਿਸ ਮਾੜੀ ਨਹੀਂ, ਪਰ ਪੁਲਿਸ ਦੇ ਵੱਡੇ ਹਿੱਸੇ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਜਿਵੇਂ ਖਬਰਾਂ ਆਉਂਦੀਆਂ ਤੇ ਜਿਵੇਂ ਬਦਨਾਮੀ ਹੁੰਦੀ ਆ, ਉਹਦੇ ਕਰਕੇ ਆਮ ਲੋਕ ਸੋਚਣ ਵਿਚਾਰਨ ਵਾਸਤੇ ਮਜਬੂਰ ਆ। ਪੰਜਾਬ ਦੇ ਵਿੱਚ ਮੈਂ ਕੱਲ੍ਹ ਰਿਪੋਰਟ ਪੜ੍ਹੀ ਕਿ ਇਸ ਵੇਲੇ ਜਿੰਨੇ ਅਸਲਾ ਲਾਇਸੈਂਸ ਆ ਉਹ ਪੂਰੇ ਪੰਜਾਬ ਦੇ ਵਿੱਚ ਨਹੀਂ ਸਗੋਂ ਪੂਰੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਆਬਾਦੀ ਦੇ ਲਿਹਾਜ਼ ਨਾਲ ਵੇਖੀਏ ਤਾਂ ਪੰਜਾਬ ਪਹਿਲੇ ਨੰਬਰ ਦੇ ਉੱਤੇ ਆ ਅਸਲਾ ਲਾਇਸੈਂਸਾਂ ਦੇ ਵਿੱਚ। ਬਾਕੀ ਵੀ ਸੂਬਿਆਂ ਦੇ ਵਿੱਚ ਵੱਧ ਆ, ਪਰ ਉੱਥੋਂ ਦੀ ਆਬਾਦੀ ਵੀ ਵੱਧ ਆ। ਪਰ ਜੇ ਆਬਾਦੀ ਦੇ ਅਨੁਪਾਤ ਮੁਤਾਬਕ ਦੇਖੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਆ।
ਤੇ ਜਦੋਂ ਪੰਜਾਬੀ ਲਗਾਤਾਰ ਹਥਿਆਰਾਂ ਦੀ ਵਰਤੋਂ ਕਰਦੇ ਹੋਣ ਫੁਕਰੀ ਦੇ ਵਿੱਚ, ਤੇ ਪੁਲਿਸ ਕਹਿੰਦੀ ਅਸੀਂ ਕਾਰਵਾਈ ਕਰਨੀ ਆ, ਤੇ ਪੁਲਿਸ ਦੇ ਸਾਹਮਣੇ ਗੋਲੀ ਚਲਾ ਕੇ ਭੱਜ ਜਾਂਦੇ, ਇਹਦੇ ਪਿੱਛੇ ਕਾਰਨ ਕੀ? ਵੀ ਕਿਤੇ ਪੁਲਿਸ ਕਾਣੀ ਤਾਂ ਨਹੀਂ, ਜਾਂ ਪੁਲਿਸ ਦਾ ਡਰ ਇਸ ਕਰਕੇ ਤਾਂ ਨਹੀਂ ਮੁੱਕਿਆ ਵੀ ਭਾਈ ਹੁਣ ਤਾਂ ਲੈ ਦੇ ਕੇ ਸਾਰਾ ਕੁਝ ਚੱਲ ਜਾਂਦਾ। ਇਹ ਬਹੁਤ ਵੱਡੇ ਸਵਾਲ ਆ ਜਿਨ੍ਹਾਂ ਦੇ ਕਰਕੇ ਆਮ ਜਿਹੜੇ ਸਧਾਰਨ ਲੋਕ ਆ ਉਹਨਾਂ ਦੇ ਮਨਾਂ ਦੇ ਵਿੱਚ ਕੁਰਬਲ ਕੁਰਬਲ ਹੁੰਦੀ ਵੀ ਭਾਈ ਅਸੀਂ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਜਾਂ ਬਾਕੀ ਕਰਮਚਾਰੀਆਂ ਨੂੰ ਕਿਹੜੀ ਕਤਾਰ ਦੇ ਵਿੱਚ ਰੱਖੀਏ। ਸਾਰੀ ਪੁਲਿਸ ਮਾੜੀ ਨਹੀਂ, ਪਰ ਸਾਰੀ ਪੁਲਿਸ ਚੰਗੀ ਵੀ ਨਹੀਂ, ਸਾਰੇ ਲੋਕ ਵੀ ਨਹੀਂ ਚੰਗੇ, ਪਰ ਜਿਹੜੀ ਖਾਕੀ ਵਾਲੇ ਆ ਇਹਨਾਂ ਦੇ ਉੱਤੇ ਸਾਨੂੰ ਮਾਣ ਵੱਧ ਹੁੰਦਾ ਵੀ ਇਹ ਮਸਲੇ ਨੂੰ ਨਿਬੇੜਨਗੇ। ਇੱਥੇ ਮਸਲਾ ਨਿਬੜਨ ਦੀ ਥਾਂ ਦੇ ਉੱਤੇ ਲਗਾਤਾਰ ਉਲਝਦਾ ਤੇ ਇਸ ਉਲਝਣ ਦੇ ਕਰਕੇ ਹੀ ਇਹ ਖਬਰਾਂ ਪੈਦਾ ਹੁੰਦੀਆਂ। ਉਦਾਂ ਹਰ ਥਾਣੇ ਦੇ ਬਾਹਰ ਫੱਟੇ ਦੇ ਉੱਤੇ ਲਿਖਿਆ ਤਾਂ ਹੁੰਦਾ ਕਿ ਪੁਲਿਸ ਆਮ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ, ਪਰ ਵਚਨਬੱਧਤਾ ਕੌਣ ਕਿੰਨੀ ਕੁ ਦੁਹਰਾਉਂਦਾ ਇਹਦੇ ਬਾਰੇ ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ। ਪੁਲਿਸ ਨੇਤਾਵਾਂ ਦੀ ਚਾਕਰੀ 'ਚ ਰੁੱਝ ਗਈ, ਪੁਲਿਸ ਗੈਂਗਸਟਰਾਂ ਦੇ ਨਾਲ ਮਿਲ ਗਈ, ਪੁਲਿਸ ਚਿੱਟੇ ਵਾਲਿਆਂ ਨਾਲ ਮਿਲ ਗਈ, ਪੁਲਿਸ ਕਬਜ਼ੇ ਵਾਲਿਆਂ ਨਾਲ ਮਿਲ ਗਈ, ਪੁਲਿਸ ਰੇਤ ਦੀਆਂ ਖੱਡਾਂ ਵਾਲਿਆਂ ਨਾਲ ਮਿਲ ਗਈ, ਪੁਲਿਸ ਸਮਾਜ ਵਿਰੋਧੀ ਅਨਸਰਾਂ ਨਾਲ ਮਿਲ ਗਈ। ਇਹੋ ਜਿਹੀਆਂ ਖਬਰਾਂ ਜਦੋਂ ਆਉਂਦੀਆਂ ਉਦੋਂ ਗੱਚ ਭਰ ਆਉਂਦਾ ਵੀ ਭਾਈ ਫਿਰ ਜੇਕਰ ਵਾੜ ਖੇਤ ਨੂੰ ਖਾਣ ਲੱਗ ਪਈ ਤਾਂ ਫਿਰ ਰਾਖਾ ਕੌਣ ਹੈ ਇਹਦਾ। ਸਾਰੀ ਪੁਲਿਸ ਨੂੰ ਇੱਕੋ ਕਤਾਰ ਦੇ ਵਿੱਚ ਨਹੀਂ ਖੜਾ ਕਰਨਾ ਚਾਹੀਦਾ, ਪਰ ਇਹ ਕਤਾਰ ਦੇ ਵਿੱਚ ਕਿਉਂ ਖੜੇ ਕੀਤੇ ਜਾਣ ਲੱਗੇ ਪੁਲਿਸ ਮੁਲਾਜ਼ਮ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਸੋ ਵੇਖਦੇ ਹਾਂ ਅਮਨਦੀਪ ਕੌਰ ਦਾ ਕੀ ਬਣਦਾ ਤੇ ਭੁੱਲਰ ਦਾ ਕੀ ਬਣਦਾ, ਅਮਨਦੀਪ ਕੌਰ ਦੇ ਵਿਆਹ ਵਾਲੀ ਗੱਲ ਦੇ ਵਿੱਚੋਂ ਕੀ ਨਿਕਲਦਾ ਤੇ ਜਿਹੜੇ ਦੋਸ਼ ਤੈਅ ਹੋਏ ਆ ਉਹਦੇ ਵਿੱਚੋਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਤੇ ਕੀ ਅਮਨਦੀਪ ਕੌਰ ਆਉਂਦੇ ਸਮੇਂ ਦੇ ਵਿੱਚ ਮੁੜ ਕੇ ਵਰਦੀ ਪਾ ਸਕੂ ਜਾਂ ਕਦੇ ਵੀ ਨਹੀਂ ਪਾ ਸਕੂ, ਕਿਉਂਕਿ ਬਰਖਾਸਤ ਹੋਈ ਹੈ, ਡਿਸਮਿਸ ਨਹੀਂ ਹੋਈ। ਇਹ ਵਕਤ ਨੇ ਬਿਆਨ ਕਰਨਾ ਵੀ ਉਹਦੇ ਨਾਲ ਹੋਰ ਕਿਹੜੇ-ਕਿਹੜੇ ਮਸਲੇ ਜੁੜਦੇ ਆ। ਪਰ ਅਮਨਦੀਪ ਕੌਰ ਵਰਗੇ ਤੇ ਅਮਨਦੀਪ ਕੌਰ ਵਰਗੀਆਂ ਪੰਜਾਬ ਦੀ ਪੁਲਿਸ ਦੇ ਵਿੱਚ ਕਈ ਹੋਰ ਹਨ ਵੀ ਤੇ ਬੀਤੇ ਵੇਲੇ ਵਿੱਚ ਸਨ ਵੀ, ਤੇ ਜਿਨ੍ਹਾਂ ਨੂੰ ਕੋਈ ਸੰਗ ਵੀ ਨਹੀਂ ਵੀ ਭਾਈ ਅਸੀਂ ਮਹਿਕਮੇ ਦੀ ਮਰਿਆਦਾ ਵਿੱਚ ਰਹਿਣਾ, ਅਸੀਂ ਡਿਊਟੀ ਤਨਦੇਹੀ ਨਾਲ ਕਰਨੀ ਆ, ਸਾਨੂੰ ਤਨਖਾਹ ਦਿੰਦੀ ਸਰਕਾਰ ਤੇ ਅਸੀਂ ਬਦਲੇ ਦੇ ਵਿੱਚ ਇਮਾਨਦਾਰੀ ਵਰਤਣੀ ਆ। ਹੁਣ ਤਾਂ ਕਦੇ-ਕਦੇ ਵੀ ਗੱਲਾਂ ਚੱਲਦੀਆਂ ਵੀ ਪੁਲਿਸ ਮੁਲਾਜ਼ਮਾਂ ਦਾ ਵੱਡਾ ਹਿੱਸਾ ਤਨਖਾਹ ਨੂੰ ਤਾਂ ਭੱਤਾ ਮੰਨਦਾ, ਬਾਕੀ ਤਾਂ ਚਲੋ ਲੈਣ ਦੇਣ ਉੱਤੋਂ ਬੜਾ ਕੁਝ ਹੋਈ ਜਾਂਦਾ। ਸੋ ਬਚੋ ਇਹਨਾਂ ਗੱਲਾਂ ਤੋਂ, ਬੇਨਤੀ ਇਹ ਆ। ਅਗਲੀ ਗੱਲ, ਬੰਦੇ ਬੰਦੇ ਦੇ ਵਿੱਚ, ਔਰਤ ਔਰਤ ਦੇ ਵਿੱਚ ਫਰਕ ਹੁੰਦਾ। ਇੱਕ ਪਾਸੇ ਅਮਨਦੀਪ ਕੌਰ ਦੀਆਂ ਗੱਲਾਂ ਵੀ ਆ, ਦੂਜੇ ਪਾਸੇ ਕੰਗਣਾ ਰਣੌਤ ਦੇ ਖਿਲਾਫ ਕੇਸ ਲੜਨ ਵਾਲੀ ਬੇਬੇ ਮਹਿੰਦਰ ਕੌਰ ਦੀਆਂ ਗੱਲਾਂ ਵੀ ਆ। ਤੇ ਬੇਬੇ ਮਹਿੰਦਰ ਕੌਰ ਲੰਘੇ ਕੱਲ ਬਠਿੰਡਾ ਦੀ ਅਦਾਲਤ ਦੇ ਵਿੱਚ ਪਹੁੰਚੀ ਸੀ, ਗਵਾਹ ਦੇ ਨਾਲ ਪਹੁੰਚੀ ਸੀ। ਗਵਾਹ ਦਾ ਨਾਂ ਹੈ ਜੀ ਗੁਰਦੀਪ ਸਿੰਘ, ਵਕੀਲਾਂ ਦੇ ਨਾਲ ਪਹੁੰਚੀ ਸੀ। ਬੇਬੇ ਵੀਲ ਚੇਅਰ ਦੇ ਉੱਤੇ ਆਈ ਹੈ, ਕੰਗਣਾ ਰਣੌਤ ਨਹੀਂ ਆਈ। ਮਾਣਹਾਨੀ ਦਾ ਕੇਸ ਚੱਲ ਰਹੀ ਹੈ, ਕੰਗਣਾ ਰਣੌਤ ਦੇ ਉੱਤੇ ਕੇਸ ਕੀਤਾ ਹੋਇਆ। ਕੁਝ ਕੁ ਸਮਾਂ ਪਹਿਲਾਂ, ਕੁਝ ਹਫ਼ਤੇ ਪਹਿਲਾਂ ਉਹ ਨਿੱਜੀ ਤੌਰ ਦੇ ਉੱਤੇ ਬਠਿੰਡੇ ਆਈ ਵੀ ਸੀ। ਉਦੋਂ ਦੇਖ ਕੇ ਲੋਕਾਂ ਦਾ ਇਕੱਠ ਕਿ ਨਹੀਂ ਮੇਰੇ ਤੋਂ ਇਤਨੇ ਫੈਨਸ ਯਹਾਂ ਵੀ ਹੈ। ਉਹਨੂੰ ਇਹ ਨਹੀਂ ਪਤਾ ਵੀ ਇਹ ਤੋਏ ਤੋਏ ਕਰਨ ਆਏ ਆ, ਨਾ ਕਿ ਤਾੜੀਆਂ ਮਾਰਨ ਆਏ ਆ, ਨਾ ਕਿ ਕਿਆ ਬਾਤ ਆ ਇਹ ਗੱਲ ਕਹਿਣ ਆਏ ਆ। ਸੋ ਬੇਬੇ ਮਹਿੰਦਰ ਕੌਰ ਨੇ ਇਹ ਗੱਲ ਕਹੀ ਕੱਲ। ਉਹ ਕਹਿੰਦੇ ਜੀ ਕਿ ਦੇਖੋ ਉਹ ਤਾਂ ਆਉਂਦੀ ਨਹੀਂ ਜਾਂ ਆਈ ਨਹੀਂ, ਅਸੀਂ ਤਾਂ ਬੱਸਾਂ ਦੇ ਵਿੱਚ ਧੱਕੇ ਖਾ ਕੇ ਆਉਂਦੇ ਆ, ਮੈਂ ਤਾਂ ਕੀ, ਮੇਰੇ ਪਿੰਡ ਦੇ ਵਿੱਚੋਂ, ਮੇਰੇ ਟੱਬਰ ਦੇ ਵਿੱਚੋਂ ਕਿਸੇ ਨੇ ਵੀ ਕਦੇ ਕੰਗਣਾ ਨੂੰ ਮਾਫ ਨਹੀਂ ਕਰਨਾ। ਜੋ ਉਹਨੇ ਸਾਨੂੰ ਤਪਾਇਆ, ਜਿਵੇਂ ਸਾਡੇ ਸਨਮਾਨ ਨੂੰ ਸੱਟ ਮਾਰੀ ਆ, ਤੇ ਅਸੀਂ ਕਦੇ ਇਸ ਗੱਲ ਨੂੰ ਭੁੱਲ ਨਹੀਂ ਸਕਦੇ, ਕਦੇ ਅਸੀਂ ਮਾਫ ਨਹੀਂ ਕਰ ਸਕਦੇ। ਕੰਗਣਾ ਦੇ ਵਕੀਲਾਂ ਨੇ ਇਹ ਗੱਲ ਕਹੀ ਕਿ ਕੰਗਣਾ ਹੈ ਜੀ ਮੰਡੀ ਖੇਤਰ ਤੋਂ ਲੋਕ ਸਭਾ ਦੀ ਮੈਂਬਰ ਤੇ ਪਾਰਲੀਮੈਂਟ ਦਾ ਸਰਦ ਰੁੱਤ ਸੈਸ਼ਨ ਚੱਲ ਰਿਹਾ, ਇਸ ਕਰਕੇ ਕੰਗਣਾ ਰਣੌਤ ਹਾਲੇ ਪੇਸ਼ ਨਹੀਂ ਹੋ ਸਕਦੇ ਤੇ ਅਦਾਲਤ ਨੇ ਤਰੀਕ ਪਾਤੀ ਜੀ 15 ਦਸੰਬਰ, ਤੇ 1 ਦਸੰਬਰ ਤੋਂ ਸ਼ੁਰੂ ਹੋ ਕੇ 19 ਦਸੰਬਰ ਤੱਕ ਸਰਦ ਰੁੱਤ ਸੈਸ਼ਨ ਚੱਲਣਾ। ਮਤਲਬ ਇਹ ਜੀ 15 ਨੂੰ ਵੀ ਉਹਨੇ ਹਾਜ਼ਰ ਨਹੀਂ ਹੋਣਾ, ਕਿਉਂਕਿ 19 ਤੱਕ ਤਾਂ ਸੈਸ਼ਨ ਚੱਲਣਾ ਤੇ ਉਸ ਤੋਂ ਬਾਅਦ ਦਾ ਕੁਝ ਕਹਿ ਨਹੀਂ ਸਕਦੇ। ਪਰ ਮੈਨੂੰ ਬੇਬੇ ਮਹਿੰਦਰ ਕੌਰ ਦੀ ਇੱਕ ਗੱਲ ਆਖਰੀ ਸਾਹ ਤੱਕ ਚੇਤੇ ਰਹਿਣੀ ਆ। 2 ਹਫ਼ਤੇ ਪਹਿਲਾਂ ਇੱਕ ਪੱਤਰਕਾਰ ਨੇ ਬੇਬੇ ਜੀ ਦੀ ਇੰਟਰਵਿਊ ਲਈ। ਉਹ ਕਹਿੰਦੇ, ਬੇਬੇ ਜੀ ਕੀ ਕਹਿਣਾ ਚਾਹੋਗੇ, ਕੰਗਣਾ ਰਣੌਤ ਤਾਂ ਹੁਣ ਮਾਫੀ ਮੰਗਦੀ ਹੈ ਤੁਹਾਡੇ ਪਤੀ ਦੇਵ ਦੇ ਕੋਲੋਂ, ਬਠਿੰਡੇ ਦੀ ਅਦਾਲਤ ਦੇ ਵਿੱਚ ਕਹਿੰਦੇ ਆ ਕਿ ਅਸਿੱਧੇ ਜਿਹੇ ਤਰੀਕੇ ਦੇ ਨਾਲ ਉਹਨੇ ਮਾਫੀ ਵੀ ਮੰਗੀ ਆ। ਬੇਬੇ ਨੇ ਪਤਾ ਕੀ ਗੱਲ ਕਹੀ? ਬੇਬੇ ਕਹਿੰਦੀ, ਪੁੱਤ ਅਸੀਂ ਮਾਫ ਮੂਫ ਨਹੀਂ ਉਹਨੂੰ ਕਰਨਾ, ਮੈਂ ਤਾਂ ਹਾਲੇ ਤੱਕ ਉਹਨੂੰ ਕਦੇ ਦੇਖਿਆ ਹੀ ਨਹੀਂ। ਉਹ ਹੈਗੀ ਜੀ ਕਾਰਾਂ ਦੇ ਉੱਤੇ ਰਹਿਣ ਵਾਲੀ, ਜਹਾਜ਼ਾਂ ਨੂੰ ਝੂਟਣ ਵਾਲੀ, ਸਿਕਿਉਰਿਟੀ ਦੇ ਵਿੱਚ ਰਹਿਣ ਵਾਲੀ, ਪੈਸੇ ਵਾਲੀ, ਸੱਤਾਧਾਰੀ ਧਿਰ ਵਾਲੀ। ਅਸੀਂ ਤਾਂ ਆਮ ਮਾਤੜ ਬੰਦੇ ਆ, ਸਾਡੇ ਕੋਲੇ ਇੱਕ ਅਣਖ ਹੀ ਤਾਂ ਹੈ, ਤੇ ਜੇ ਇਹ ਵੀ ਵੇਚਤੀ, ਜੇ ਇਹਦੀ ਵੀ ਬੋਲੀ ਲੱਗ ਗਈ ਤਾਂ ਫਿਰ ਸਾਡੇ ਕੋਲੇ ਰਹਿ ਕੀ ਜਾਣਾ। ਇਹੋ ਜਿਹੇ ਮਨੁੱਖ ਵੀ ਹਨ। ਸਾਡੀਆਂ ਮਾਵਾਂ, ਸਾਡੀਆਂ ਬਜ਼ੁਰਗ, ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ ਇਹੋ ਜਿਹੀਆਂ ਹਨ, ਤੇ ਇਹਨਾਂ ਮਾਵਾਂ ਦੇ ਕਰਕੇ ਅੱਜ ਪੰਜਾਬ ਖੜਾ, ਇਹੋ ਜਿਹੇ ਸਿਰੜੀ ਲੋਕਾਂ ਕਰਕੇ ਪੰਜਾਬ ਖੜਾ, ਅਮਨਦੀਪ ਕੌਰ ਕਰਕੇ ਨਹੀਂ ਖੜਾ। ਬੇਬੇ ਮਹਿੰਦਰ ਕੌਰ ਵਰਗੀਆਂ ਮਾਵਾਂ ਕਰਕੇ ਪੰਜਾਬ ਇਸ ਵੇਲੇ ਬਚਿਆ। ਸੋ ਗੱਲ ਨੂੰ ਸੋਚਣ ਦੀ ਲੋੜ ਆ ਵੀ ਪੰਜਾਬ ਦੇ ਵਿੱਚ ਹੋ ਕੀ ਕੀ ਰਿਹਾ। ਪੰਜਾਬ ਦੇ ਵਿੱਚ ਕਿਸੇ ਵੀ ਗੱਲ ਦੇ ਉੱਤੇ ਆਪਾਂ ਲਹਿਰ ਬਣਾ ਦਿੰਦੇ ਆ ਵੀ ਭਾਈ ਇਹ ਚੰਗਾ ਬਹੁਤਾ, ਇਹਨੂੰ ਕਦੇ ਨੇ ਮਾੜਾ ਬਹੁਤਾ। 3 ਕੁ ਦਿਨ ਦੇ ਲਈ ਲੂਸ ਲੂਸ ਕਰਨ ਦੇ ਨਾਲੋਂ ਜੇਕਰ ਆਪਾਂ ਹਰ ਗੱਲ ਦੀ ਗੰਭੀਰਤਾ ਨੂੰ ਸਮਝ ਗਏ ਵੀ ਕਿਹਨੂੰ ਕਿਹੜਾ ਦਰਜਾ ਮਿਲਣਾ ਚਾਹੀਦਾ ਤੇ ਕਿਹਨੂੰ ਕਿਹੜਾ ਨਹੀਂ, ਇਹਦੇ ਵਿੱਚ ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਅਸੀਂ ਕਿੱਥੇ ਜੇ ਖੜੇ ਆ। ਤੁਹਾਨੂੰ ਚੇਤੇ ਹੀ ਹੋਣਾ, ਮੈਨੂੰ ਤਾਂ ਚੇਤੇ ਆ, ਸਭ ਨੂੰ ਚੇਤੇ ਹੋਣਾ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪਿਛਲੇ ਦਿਨੀ ਹਰਮਨਪ੍ਰੀਤ ਕੌਰ ਨਾਂ ਦੀ ਇੱਕ ਕੁੜੀ ਆ, ਸਤਿਕਾਰਯੋਗ ਆ ਸਾਡੇ ਲਈ, ਭੈਣਾਂ ਵਰਗੀ ਆ, ਉਹ ਬੱਚੀ ਆ, ਉਹਦੇ ਵੱਲੋਂ ਬਾਂਹ ਛੱਡ ਮੇਰੀ ਇਹ ਗੱਲ ਕਹੀ ਗਈ ਸੀ ਚੰਡੀਗੜ੍ਹ ਦੀ ਪੁਲਿਸ ਨੂੰ, ਜਦੋਂ ਪੀਯੂ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਚੱਲ ਰਿਹਾ ਸੀ। ਉਹ ਡਾਇਲੋਗ ਬਣਾ ਕੇ ਮੀਡੀਏ ਨੇ ਤੇ ਬਹੁਤ ਸਾਰੇ ਲੋਕਾਂ ਨੇ ਵਰਤਿਆ। ਉਹਦੀਆਂ ਕੁੜੀ ਦੀਆਂ ਇੰਟਰਵਿਊ ਹੋਈਆਂ, ਲੋਕਾਂ ਨੇ ਬੜੀ ਬੱਲੇ ਬੱਲੇ ਕੀਤੀ, ਇਹ ਕੁੜੀ ਛੀਣੀ ਹੈ, ਇਸ ਕੁੜੀ ਦੀ ਬੱਲੇ ਬੱਲੇ ਹੈ, ਇਹ ਹੁੰਦੀ ਜੀ ਅਣਖ, ਇਹ ਹੁੰਦੀਆਂ ਜੀ ਬਹਾਦਰ। ਤੇ ਮਾਈ ਭਾਗੋ ਪੁਰਸਕਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਦਿੱਤਾ। ਪਹਿਲਾਂ ਕੁੜੀ ਦੀ ਚੜ੍ਹਤ ਕਰਾਈ, ਬਾਅਦ ਦੇ ਵਿੱਚ ਉਹਦੀ ਆਪਾਂ ਹੇਠੀ ਕਰਨੀ ਸ਼ੁਰੂ ਕਰਤੀ, ਕਿਉਂਕਿ ਕੁੜੀ ਦੇ ਮੂਹਰੇ ਮਾਈਕ ਕੀਤਾ। ਕੁੜੀ ਜਿਹੜੀ ਵਿਚਾਰੀ ਸਧਾਰਨ ਕੁੜੀ ਆ, ਉਹਨੂੰ ਹਾਲੇ ਗੰਭੀਰਤਾ ਦਾ ਨਹੀਂ ਪਤਾ, ਉਹਨਾਂ ਨੂੰ ਕਿਹੜਾ ਇੰਟਰਵਿਊ ਦੇਣ ਦਾ ਪਤਾ ਹਾਲੇ। ਉਹਨੇ ਇਹ ਗੱਲ ਕਹੀ ਕਿ ਅਸੀਂ ਐਮਐਲਏ ਵੀ ਬਣ ਸਕਦੇ ਹਾਂ, ਜੇਕਰ ਉਹ ਐਂ ਧੱਕਾ ਕਰਦੇ ਫਿਰ ਵਰਦੀ ਨੂੰ ਵੀ ਹੱਥ ਪੈਣਾ ਸੀ, ਫਿਰ ਚਪੇੜ ਵੀ ਵੱਜਣੀ ਸੀ। ਲੋਕਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ, ਫੁਕਰੀ ਹੈ, ਇਹਨੂੰ ਤਾਂ ਨੱਥ ਪੈਣੀ ਚਾਹੀਦੀ ਹੈ, ਇਹ ਜੀ ਲੀਹ ਤੋਂ ਉਤਰ ਗਈ ਹੈ, ਇਹ ਆਪਣਾ ਵਜੂਦ ਭੁੱਲ ਗਈ ਹੈ, ਲੋਕ ਦੂਜੇ ਪਾਸੇ ਹੋ ਤੁਰੇ। ਜਦ ਕਿ ਆਪਾਂ ਕਿਸੇ ਦੀ ਵੀ ਸਿਫਤ ਕਰਨ ਵੇਲੇ ਵੀ ਸੋਚੀਏ ਤੇ ਕਿਸੇ ਦੀ ਬਦਖੋਹੀ ਕਰਨ ਵੇਲੇ ਵੀ ਸੋਚੀਏ, ਉਹਦਾ ਕੀ ਕਾਰਨ ਹੋ ਸਕਦਾ। ਅਸੀਂ ਪੇਤਲੀ ਜਿਹੀ ਵਿਚਾਰਧਾਰਾ ਵਾਲੇ ਬਣ ਗਏ, ਉਹਨੂੰ ਗਾਲਾਂ ਕੱਢਤੀਆਂ ਦੀ ਸਿਫਤ ਕਰਤੀ, ਅੱਜ ਉਹਦੀ ਸਿਫਤ ਕਰਤੀ, ਕੱਲ੍ਹ ਨੂੰ ਉਹਨੂੰ ਗਾਲਾਂ ਕੱਢਤੀਆਂ। ਹਰਮਨਪ੍ਰੀਤ ਕੌਰ ਨੇ ਜੋਸ਼ ਦੇ ਵਿੱਚ ਗੱਲ ਕਹੀ, ਪਰ ਉਹਨੂੰ ਪੜ੍ਹਨਾ ਚਾਹੀਦਾ, ਉਹ ਸਤਿਕਾਰਯੋਗ ਆ, ਉਹਨੂੰ ਪੰਪਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਮੈਂ ਹਮੇਸ਼ਾ ਬੇਨਤੀ ਕਰਦਾ, ਕਿਸੇ ਨੂੰ ਵੀ ਸੋਸ਼ਲ ਮੀਡੀਆ ਦੇ ਪੰਪਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇੱਥੇ ਤਾਂ ਕੋਈ ਵੀ ਕਿਸੇ ਨੂੰ ਵੀ ਕਹਿ ਦਿੰਦਾ ਵੀ ਭਾਈ ਇਹ ਹੀਰਾ, ਕੱਲ੍ਹ ਨੂੰ ਕੋਈ ਵੀ ਕਹਿ ਦਿੰਦਾ ਇਹ ਤਾਂ ਕੋਲਾ। ਇਸ ਕਰਕੇ ਬਾਹਲੀ ਦਿਲ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਬਦਖੋਹੀ ਜਾਂ ਕਹਿ ਦਈਏ ਬੇਲੋੜੀ ਫੂਕ ਉਹਨੂੰ ਦਿਲ ਦੇ ਉੱਤੇ ਲਾਉਣ ਨਾਲੋਂ ਹਰਮਨਪ੍ਰੀਤ ਕੌਰ ਆਪਦੀ ਪੜ੍ਹਾਈ ਵੱਲ ਖਿਆਲ ਕਰੇ। ਤੇ ਜਿਹੜੇ ਪੰਜਾਬੀ ਲੋਕ ਆ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਉਹਦੇ ਵਿਚਾਰੀ ਬਾਰੇ ਕੋਈ ਮਾੜੀ ਚੰਗੀ ਸ਼ਬਦਾਵਲੀ ਨਾ ਵਰਤੋ। ਹਾਂ, ਮੇਰੀ ਨਿੱਜੀ ਤੌਰ ਤੇ ਵਿਚਾਰ ਆ, ਮਾਈ ਭਾਗੋ ਪੁਰਸਕਾਰ ਦੀ ਹੱਕਦਾਰ ਬੇਬੇ ਮਹਿੰਦਰ ਕੌਰ ਆ। ਬੇਬੇ ਮਹਿੰਦਰ ਕੌਰ ਜਿਹੜੀ ਕਿ ਇਸ ਵੇਲੇ ਕਮਾਨ ਵਾਂਗੂ ਝੁਕੀ ਵੀ ਆ, ਤੁਰਿਆ ਉਹ ਤੋਂ ਜਾਂਦਾ ਨਹੀਂ, ਪਰ ਕੰਗਣਾ ਰਣੌਤ ਨਾਲ, ਸੰਸਦ ਮੈਂਬਰ ਨਾਲ, ਬੀਜੇਪੀ ਨਾਲ ਟੱਕਰ ਲੈ ਕੇ ਖੜੀ ਆ। ਇਹ ਸਾਡੇ ਪੰਜਾਬ ਦੇ ਵਿੱਚ ਜੋਸ਼ ਹੈ, ਜਜ਼ਬਾ ਹੈ, ਕੁਝ ਕਰ ਦਿਖਾਉਣ ਦੀ ਤਾਕਤ ਹੈ, ਇਹ ਸਾਡਾ ਸਿਰੜ ਹੈ। ਇਹ ਮੁੱਕਣਾ ਨਹੀਂ ਚਾਹੀਦਾ, ਇਹ ਰੁਕਣਾ ਵੀ ਨਹੀਂ ਚਾਹੀਦਾ।